ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਪੰਜ ਮਾਰਚ ਦੇ ਮੋਰਚੇ ਨੂੰ ਲੈ ਕੇ ਕਿਸਾਨ ਘਰਾਚੋਂ ਦੀ ਅਨਾਜ ਮੰਡੀ ਦੇ ਵਿੱਚ ਇਕੱਠੇ ਹੋਏ ਨੇ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਿਹੜਾ ਵੱਡਾ ਕਾਫਲਾ ਉਹ ਇੱਥੋਂ ਰਵਾਨਾ ਹੋਣਾ ਹੈਗਾ। ਇਹ ਤਸਵੀਰਾਂ ਘਰਾਚੋਂ ਦੀ ਅਨਾਜ ਮੰਡੀ ਦੀਆਂ ਨੇ, ਪਰ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਨੇਗੀਆਂ ਕਿ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਜਿਹੜੀ ਅੱਜ ਬੈਰੀਕੇਡਿੰਗ ਕੀਤੀ ਗਈ ਹੈ ਕਿ ਕਿਸਾਨ ਆਗੂਆਂ ਨੂੰ ਪਿਛਲੇ ਦਿਨੀ ਡਿਟੇਨ ਕੀਤਾ ਗਿਆ ਸੀਗਾ, ਰਾਤਾਂ ਨੂੰ ਘਰਾਂ ਦੇ ਵਿੱਚ ਛਾਪੇ ਮਾਰ ਕੇ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ। ਪਰ ਅੱਜ ਕਿਸਾਨਾਂ ਨੇ ਐਲਾਨ ਕੀਤਾ ਸੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਮੋਰਚਾ ਲਾਉਣ ਦਾ। ਸਾਡੇ ਨਾਲ ਕਿਸਾਨ ਯੂਨੀਅਨ ਉਗਰਾਹਾਂ ਤੋਂ ਜਨਰਲ ਸਕੱਤਰ ਜਗਤਾਰ ਸਿੰਘ ਕਾਲਾ ਝਾੜ ਨੇ। ਜਗਤਾਰ ਜੀ, ਕਿਸ ਤਰ੍ਹਾਂ ਦੀ ਤਿਆਰੀ ਹੈ ਅੱਜ ਤੁਹਾਡੀ?
ਦੇਖੋ, ਸਾਡੀ ਪੂਰੀ ਤਿਆਰੀ ਹੈਗੀ ਆ। ਅਸੀਂ ਘਰਾਚੋਂ ਮੰਡੀ ਦੇ ਵਿੱਚ ਇਕੱਠੇ ਹੋ ਰਹੇ ਹਾਂ। ਇਕੱਠੇ ਹੋ ਕੇ ਅਸੀਂ ਚੰਡੀਗੜ੍ਹ ਵੱਲ ਨੂੰ ਕੂਚ ਕਰਨ ਦਾ ਸਾਡਾ ਪ੍ਰੋਗਰਾਮ ਹੈਗਾ। ਇਸ ਕਰਕੇ ਜਿਹੜਾ ਇੱਥੋਂ ਦਾ ਹੰਕਾਰੀ ਮੁੱਖ ਮੰਤਰੀ ਹੈਗਾ, ਕਿਸਾਨਾਂ ਨੇ ਜਦੋਂ ਮੋਰਚੇ ਦਾ ਐਲਾਨ ਕੀਤਾ ਉਹ ਤੋਂ ਬਾਅਦ ਮੀਟਿੰਗ ਦਿੱਤੀ ਹੈਗੀ ਆ। ਮੀਟਿੰਗ ਦੇ ਵਿੱਚ ਗੱਲ ਚੱਲੀ ਹੈਗੀ ਆ ਵੀ ਜਿਹੜੇ ਤੁਸੀਂ ਸਾਡੇ ਨਾਲ ਗਰੰਟੀਆਂ ਕੀਤੀਆਂ ਨੇ, ਜਿਹੜੇ ਵਾਅਦੇ ਕੀਤੇ ਨੇ, ਉਹ ਵਾਅਦਿਆਂ ਨੂੰ ਮੁੱਖ ਮੰਤਰੀ ਸਾਹਿਬ ਪੂਰੇ ਕਰੋ। ਤੁਸੀਂ ਕਹਿੰਦੇ ਰਹੇ ਕਿ ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਖੇਤੀ ਨੀਤੀ ਬਣਾ ਦਿਆਂਗੇ, ਕਿਸਾਨਾਂ ਦਾ ਕਰਜ਼ਾ ਖਤਮ ਕਰ ਦਿਆਂਗੇ, ਅਸੀਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇ ਦਿਆਂਗੇ। ਜਾਣੀ ਕਿੰਨੀਆਂ ਜਿਹੜੀਆਂ ਇਹਨਾਂ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਮੰਗਾਂ ਤੇ ਗੱਲ ਚੱਲ ਰਹੀ ਸੀਗੀ। ਉਹ ਮੀਟਿੰਗ ਦੇ ਵਿੱਚੋਂ ਵਾਕ ਆਊਟ ਕਰਕੇ ਉੱਠ ਕੇ ਭੱਜ ਗਿਆ ਤੇ ਇਹ ਕਹਿ ਗਿਆ ਵੀ ਪਹਿਲਾਂ ਵਾਲੀਆਂ ਵੀ ਜਿਹੜਾ ਇੱਥੇ ਕਹਿੰਦਾ ਵੀ ਮੋਰਚਾ ਹੀ ਲਾ ਲਿਓ ਤੁਸੀਂ। ਇਸ ਕਰਕੇ ਹਾਲਾਂਕਿ ਸਾਡੇ ਆਗੂਆਂ ਨੇ ਕਿਹਾ ਕਿ ਅਸੀਂ ਵਿਚਾਰਿਆ ਜਾ ਸਕਦਾ ਮੋਰਚੇ ਬਾਰੇ, ਜੇ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ, ਸਾਡਾ ਕੀ ਸੌਂਕ ਆ ਮੋਰਚਾ ਲਾਉਣਾ। ਇਸ ਕਰਕੇ ਉਹ ਤੋਂ ਬਾਅਦ ਲਗਾਤਾਰ ਤਿੰਨ ਤਰੀਕ ਨੂੰ ਜਿਹੜੀ ਮੀਟਿੰਗ ਟੁੱਟੀ ਹੈਗੀ ਆ, ਰਾਤ ਨੂੰ ਧੜਾ ਧੜ ਛਾਪੇ ਨੇ ਜਿਹੜੇ ਉਹ ਮਾਰੇ ਗਏ ਨੇ। ਜਣੀ ਉਗਰਾਹਾਂ ਸਾਹਿਬ ਦੇ ਘਰ ਵੱਡੀ ਗਿਣਤੀ ਦੇ ਵਿੱਚ ਫੋਰਸ ਗਈ ਆ। ਮੇਰੇ ਘਰ ਦਾ ਲਗਭਗ ਦੋ ਇੱਕ ਬੱਸ ਭਰ ਕੇ ਤੇ ਪੂਰੀ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਕੰਧਾਂ ਟੱਪ ਕੇ ਪੁਲਿਸ ਆ ਜਿਹੜੀ ਉਹ ਅੰਦਰ ਵੜੀ ਹੋਈ ਹੈ, ਵੜੀ ਹੈਗੀ ਆ ਤੇ ਸਾਰੇ ਕਮਰਿਆਂ ਦੇ ਵਿੱਚ ਜਾ ਕੇ ਆਏ ਨੇ। ਕਿੰਨੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਸ ਕਰਕੇ ਇਸ ਤਰੀਕੇ ਨਾਲ ਵੀ ਲੋਕਾਂ ਨੂੰ ਦਬਾ ਦਿਆਂਗੇ, ਇਹ ਲੋਕਾਂ ਨੇ ਐ ਨਹੀਂ ਦਬਣਾ। ਜਣੀ ਪੂਰਾ ਪੂਰੀ ਤਰ੍ਹਾਂ ਦੇ ਨਾਲ ਘਰਾਚੋਂ ਸੜਕ ਆ ਜਿਹੜੀ ਇੱਥੋਂ ਦੀ ਪੁਲਿਸ ਨੇ ਜਣੀ ਉਹ ਜਾਮ ਕਰਵਾਈ ਹੋਈ ਹੈਗੀ ਆ। ਹਾਲਾਂਕਿ ਕਿਸਾਨ ਤਾਂ ਜੇ ਬੈਠੇ ਨੇ, ਕਿਸਾਨ ਤਾਂ ਜਾਣ ਵਾਸਤੇ ਤਿਆਰੀਆਂ ਕਰ ਰਹੇ ਨੇ, ਇਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਸੜਕਾਂ ਜਿਹੜੀ ਆਪ ਜਾਮ ਕੀਤੀ ਆ। ਜਿਹੜਾ ਵੀ ਕਿਸਾਨਾਂ ਨੂੰ ਇਸ ਤਰੀਕੇ ਨਾਲ ਕਿਸਾਨਾਂ ਨੂੰ ਲੋਕਾਂ ਨੂੰ ਲੋਕਾਂ ਨਾਲ ਲੜਾ ਦਿਆਂਗੇ, ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਅਸੀਂ ਤਾਂ ਇਹ ਕਹਿੰਦੇ ਹੈਗੇ ਆ ਕਿ ਇੱਥੋਂ ਦੇ ਜਿਹੜਾ ਲੋਕਾਂ ਨੂੰ ਤਾਂ ਪੂਰੀ ਤਰ੍ਹਾਂ ਦੇ ਨਾਲ ਇੱਥੋਂ ਦੀ ਸਰਕਾਰ ਆ ਜਿਹੜੀ ਹੈਰਾਨ ਪਰੇਸ਼ਾਨ ਤਾਂ ਇਹ ਕਰ ਰਹੀ ਆ। ਇੱਥੋਂ ਦੀ ਪੁਲਿਸ ਆ ਜਿਹੜੀ ਚਾਰ ਦਿਨ ਹੋ ਗਏ ਉਹ ਮੁਲਾਜ਼ਮ ਨੇ ਜਿਹੜੇ ਵਿਚਾਰਿਆਂ ਨੇ ਜਣੀ ਪੂਰੀ ਤਰ੍ਹਾਂ ਦੇ ਨਾਲ ਘਰੋਂ ਆਏ ਹੈਗੇ ਨੇ, ਚਾਰ ਦਿਨਾਂ ਦੇ ਬੰਨੇ ਨੇ, ਕਦੇ ਇੱਧਰ ਲੈ ਗਏ, ਕਦੇ ਇੱਧਰ ਲੈ ਗਏ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਬੇਚੈਨੀ ਦੇ ਵਿੱਚ ਇੱਥੋਂ ਦੀ ਪੁਲਿਸ ਨੂੰ ਵੀ, ਜਿਹੜੇ ਸਾਡੇ ਛੋਟੇ ਮੁਲਾਜ਼ਮ ਹੈਗੇ ਨੇ, ਇੱਥੋਂ ਦੇ ਕਿਸਾਨਾਂ ਨੂੰ ਵੀ, ਪੂਰੇ ਲੋਕਾਂ ਨੂੰ ਜਿਹੜੀ ਬੇਚੈਨੀ 'ਚ ਇੱਥੋਂ ਦੀ ਹਕੂਮਤ ਨੇ ਪਾਇਆ ਹੈਗਾ। ਇਹਦਾ ਭਰਮ ਆ ਜਿਹੜਾ ਤੋੜਨਗੇ। ਇਹ ਭਰਮ ਅੰਗਰੇਜ਼ਾਂ ਨੇ ਵੀ ਪਾਲਿਆ ਵੀ ਇਸ ਤਰੀਕੇ ਨਾਲ ਲੋਕਾਂ ਨੂੰ ਜ਼ਬਰ ਨਾਲ ਦਬਾ ਦਿਆਂਗੇ, ਜੇਲ੍ਹਾਂ 'ਚ ਬੰਦ ਕਰਕੇ ਦਬਾ ਦਿਆਂਗੇ। ਇਹ ਮੁਗਲਾਂ ਨੇ ਵੀ ਪਾਲਿਆ। ਇਹ ਮੁੱਖ ਮੰਤਰੀ ਸਾਹਿਬ ਤੇਰਾ ਭਰਮ ਵੀ ਆ, ਇਹ ਪਾਲੇ ਨੇ ਉੱਪਰਲੀਆਂ ਤੇਰੀਆਂ ਫੋਕੀਆਂ ਗੱਲਾਂ ਨੇ। ਤੇਰੇ ਐਮਐਲਏ ਦੇ ਉੱਤੇ ਜਾਣੀ ਤੇਰਾ ਐਮਐਲਏ ਜਦੋਂ ਸਾਡੇ ਲੋਕਾਂ ਤੇ ਝੂਠੇ ਪਰਚੇ ਦਰਜ ਕਰਦਾ, ਉਲਟਾ ਲੋਕਾਂ ਦੀ ਤਾਕਤ ਨਾਲ ਤੁਹਾਡੇ ਐਮਐਲਏ ਤੇ ਪਰਚੇ ਦਰਜ ਜਿਹੜੇ ਲੋਕ ਕਰਾਉਂਦੇ ਨੇ, ਜਿਹੜੇ ਪੂਰੀ ਤਰ੍ਹਾਂ ਦੇ ਨਾਲ ਭ੍ਰਿਸ਼ਟਾਚਾਰ ਦੇ ਵਿੱਚ ਇੱਥੋਂ ਦੇ ਐਮਐਲਏ ਨੇ ਜਿਹੜੇ, ਉਹਨਾਂ ਦੇ ਖਬਰਾਂ ਆ ਰਹੀਆਂ ਹੈਗੀਆਂ ਨੇ ਵੀ ਤੀਹ ਤੀਹ ਲੱਖ ਰੁਪਈਆ ਜਿਹੜਾ ਉਹ ਲੋਕਾਂ ਤੋਂ ਭ੍ਰਿਸ਼ਟਾਚਾਰ ਦੇ ਨਾਂ ਤੇ, ਟਰੱਕ ਯੂਨੀਅਨ ਦੇ ਨਾਂ ਤੇ ਜਿਹੜਾ ਉਹ ਲਿਆ ਜਾ ਰਿਹਾ ਹੈਗਾ। ਇਸ ਕਰਕੇ ਉਧਰ ਨਾਥਾ ਜਿਹੜਾ ਉਧਰ ਪਾਓ ਨਾ।
ਤਾਂ ਕਿਸ ਤਰ੍ਹਾਂ ਅੱਜ ਦੀ ਜਿਹੜੀ ਤੁਹਾਡੀ ਜਾਣ ਦਾ ਜਿਹੜਾ ਪ੍ਰੋਗਰਾਮ ਸੀਗਾ ਉਹ ਕਿਸ ਤਰ੍ਹਾਂ ਦਾ ਹੈਗਾ? ਹੁਣ
ਅਸੀਂ ਇਕੱਠੇ ਹੋ ਰਹੇ ਹੈਗੇ ਆ, ਪ੍ਰਧਾਨ ਜੀ ਉਗਰਾਹਾਂ ਸਾਹਿਬ ਆਉਂਦੇ ਨੇ, ਦੂਜੀਆਂ ਜਥੇਬੰਦੀਆਂ ਆਉਂਦੀਆਂ ਹੈਗੀਆਂ, ਅਸੀਂ ਉਧਰ ਨੂੰ ਚੱਲੇ ਆ ਜਿਹੜੇ ਉਹ ਪਾਵਾਂਗੇ। ਜੇ ਕੋਈ ਸੜਕਾਂ ਰੁਕਦੀਆਂ ਰੋਕਦੀ ਹੈਗੀ ਆ ਤਾਂ ਇੱਥੋਂ ਦਾ ਪ੍ਰਸ਼ਾਸਨ ਜਾਣਬੁੱਝ ਕੇ ਸੜਕਾਂ ਜਿਹੜਾ ਉਹ ਰੋਕੂਗਾ।
ਬਿਲਕੁਲ ਕਿਸਾਨਾਂ ਦਾ ਕਹਿਣਾ ਹੈਗਾ ਕਿ ਉਹ ਹਰ ਤਰ੍ਹਾਂ ਦੇ ਨਾਲ ਜਿਹੜਾ ਅੱਜ ਇੱਥੋਂ ਤੁਰਨਗੇ, ਕਿਉਂਕਿ ਇਹ ਜਿਹੜਾ ਅਨਾਜ ਮੰਡੀ ਹੈ, ਅਨਾਜ ਮੰਡੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਇਕੱਠੇ ਹੋ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਇੱਥੇ ਜਿਹੜੀਆਂ ਟਰੈਕਟਰ ਟਰਾਲੀਆਂ ਨੇ ਕਿਸਾਨਾਂ ਦੀਆਂ ਰੋਕੀਆਂ ਹੋਈਆਂ ਨੇਗੀਆਂ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈਗਾ ਕਿ ਹਰ ਤਰ੍ਹਾਂ ਦੇ ਨਾਲ ਜਿਹੜਾ ਇੱਥੋਂ ਚੰਡੀਗੜ੍ਹ ਨੂੰ ਕੂਚ ਕੀਤਾ ਜਾਵੇਗਾ। ਕਿਸ ਤਰ੍ਹਾਂ ਦੇਖਦੇ ਹੋਗੇ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਵੱਡੇ ਪੱਧਰ ਤੇ ਲੱਗਿਆ ਹੋਇਆ ਹੈਗਾ, ਕਿਸਾਨਾਂ ਦੀ ਤਿਆਰੀ ਹੁਣ ਕੀ ਹੈਗੀ?
ਪਹਿਲਾਂ ਤਾਂ bhagwant mann ਸਾਹਿਬ ਨੂੰ ਅੱਖੀਂ ਦੇਖ ਲੈਣਾ ਚਾਹੀਦਾ, ਜਿਹੜਾ ਕਿਸਾਨਾਂ ਨੂੰ ਕਹਿੰਦਾ ਸੀ ਵੀ ਕਿਸਾਨ ਸੜਕ ਰੋਕਦੇ ਨੇ। bhagwant mann ਦੇ ਕਹੇ ਤੋਂ ਇਹਦਾ ਪ੍ਰਸ਼ਾਸਨ ਨੇ ਸੜਕਾਂ ਰੋਕ ਰੱਖੀਆਂ ਨੇ, ਲੋਕ ਸਾਈਡ ਤੇ ਬੈਠੇ ਨੇ, ਕਿਉਂਕਿ ਆ ਲੋਕਾਂ ਦੇ ਵਿੱਚ ਬਣਾਉਣਾ ਚਾਹੁੰਦਾ ਵੀ ਕਿਸਾਨਾਂ ਪ੍ਰਤੀ ਵੀ ਜਿਹੜੇ ਕਦੇ ਸੜਕ ਰੋਕ ਲੈਂਦੇ ਨੇ, ਕਦੇ ਟ੍ਰੇਨਾਂ। ਉਹ ਸਾਡਾ ਸ਼ੌਂਕ ਨਹੀਂ ਭਲੇ ਮਾਨਸਾ, ਤੈਨੂੰ ਤਾਂ ਪਹਿਲਾਂ ਤੇਰੇ ਬਾਪ ਦੀ ਪਿਲਸਣ ਤਨਖਾਹਾਂ ਆਉਂਦੀਆਂ ਤੀਆਂ ਗੁਜ਼ਾਰੇ ਨੂੰ। ਉਹ ਸਾਡੇ ਤਾਂ ਬੱਚੇ ਫੈਕਟਰੀਆਂ 'ਚ ਵੀ ਨਹੀਂ ਰੱਖ ਰਹੇ, ਫੈਕਟਰੀਆਂ ਦੇ ਵਿੱਚ ਉਹਨਾਂ ਨੂੰ ਸੱਤ ਅੱਠ ਅੱਠ ਹਜ਼ਾਰ ਰੁਪਈਆ ਦਿੰਦੇ ਨੇ, ਸੱਤ ਅੱਠ ਅੱਠ ਹਜ਼ਾਰ ਰੁਪਈਆ ਦੇ ਕੇ ਵੀ ਉਹਨਾਂ ਨੂੰ ਗੁਜ਼ਾਰਾ ਨਹੀਂ ਹੁੰਦਾ, ਉਹਨਾਂ ਦੇ ਮੋਟਰਸਾਈਕਲਾਂ ਦਾ ਤੇਲ ਨਹੀਂ ਪੂਰਾ ਹੁੰਦਾ। ਤੂੰ ਤਾਂ ਐਸੋ ਰਾਮ ਦੀ ਜ਼ਿੰਦਗੀ ਦੇ ਵਿੱਚ ਕਮੇਡੀਅਨ ਬਣ ਕੇ ਲੋਕਾਂ ਦੇ ਅੱਜ ਮੁੱਖ ਮੰਤਰੀ ਸਿਰ ਤੇ ਬਿਠਾ ਲਿਆ। ਲੋਕਾਂ ਨੂੰ ਨਹੀਂ ਪਤਾ ਤੇ ਵੀ ਤੂੰ ਉਹ ਇੱਕ ਸਿਗਲੀਗਰਾਂ ਜਿਨ੍ਹਾਂ ਨੂੰ ਐ ਕਹਿ ਲਈਏ ਵੀ ਇੱਕ ਇਹਨਾਂ ਦੇ ਬਿਆਨ ਤੁਸੀਂ ਜਿੰਨੇ ਵੀ ਇਹਨਾਂ ਨੇ ਲੋਕਾਂ ਤੇ ਪਰਚੇ ਕਰੇ ਨੇ, ਸਾਰਿਆਂ ਤੇ ਇਹਨਾਂ ਨੇ ਮੂੰਹ ਦੀ ਖਾਧੀ ਆ। ਪਹਿਲਾਂ ਇੱਕ ਪੱਤਰਕਾਰ ਤੇ ਕਰਿਆ ਮਨਿੰਦਰ ਤੇ ਸਿੱਧੂ ਤੇ, ਉਹ ਮੂੰਹ ਦੀ ਖਾਣੀ ਪੈ ਗਈ। ਪਹਿਲਾਂ ਫਿਰ ਇਹਨਾਂ ਨੇ ਕਿਸਾਨਾਂ ਤੇ ਜਿੰਨੇ ਪਰਚੇ ਕਰੇ ਨੇ, ਜਿਹਤੇ ਵੀ ਕੋਈ ਹਾਈਲਾਈਟ ਹੋਏ ਨੇ, ਉਹ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਇੱਕ ਇਹਨਾਂ ਦਾ ਇਹਦੇ ਨਾਲ ਦਾ ਹੀ ਭੰਡ ਗਵਈਆ ਬਲਕਾਰ ਸਿੱਧੂ, ਉਹ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੇ ਵੱਖ-ਵੱਖ ਜਾਤਾਂ ਦੇ ਨਾਂ ਲੈ ਕੇ ਇਹਨਾਂ ਦੇ ਮੰਤਰੀਆਂ ਦੀਆਂ ਪੱਗਾਂ ਲਾਹੁਣ ਦੀਆਂ ਗੱਲ ਕਰੀ ਜਾਂਦਾ। ਇਹਨੂੰ ਇਹਨੂੰ ਐਂ ਨਹੀਂ ਪਤਾ ਵੀ ਇਹਦੀ ਜਿਵੇਂ ਆਪਾਂ ਕਹਿ ਲੈਂਦੇ ਅੱਗੇ ਵੀ ਘਰਾਣੇ ਦਾ ਧੀ ਪੁੱਤ, ਉਹ ਪਹਿਲਾਂ ਇਹ ਮੁੱਖ ਮੰਤਰੀ ਸਾਹਿਬ ਜਿਹੜਿਆਂ ਨੇ ਕਰੇ ਨੇ ਆਹ ਲੋਕਾਂ ਦਾ ਢਾਂਚਾ, ਉਹ ਕਿਸੇ ਘਰਾਣੇ ਚੋਂ ਤੇ ਉਹ ਸਮਝਦੇ ਤੇ ਵੀ ਆਹ ਗੱਲਬਾਤ ਆ ਜਿਹੜੀ ਕਿਸਾਨਾਂ ਨਾਲ ਕਰੇ ਬਗੈਰ ਪੈਂਡਾ ਨਹੀਂ ਸੁੱਟਣਾ, ਮਜ਼ਦੂਰਾਂ ਨਾਲ ਕਰੇ ਬਗੈਰ ਨਹੀਂ ਸੁੱਟਣਾ। ਜਿਹੜੇ ਕਿ ਆਹ ਕੀ ਕਹਿੰਦਾ ਵੀ ਕੋਈ ਗੱਲ ਨਹੀਂ ਵੀ ਆ ਜਾਣ ਸੜਕਾਂ ਤੇ।
ਅੱਜ ਅੱਜ ਤੁਸੀਂ ਜਾ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਡੇ ਪੱਧਰ ਤੇ ਲੱਗਿਆ ਹੋਇਆ ਹੈਗਾ, ਤਾਂ ਪੰਜ ਤਰੀਕ ਦਾ ਜਿਹੜਾ ਮੋਰਚੇ ਦਾ ਐਲਾਨ ਸੀ, ਚੰਡੀਗੜ੍ਹ 'ਚ ਮੋਰਚਾ ਲੱਗੇਗਾ ਕਿ ਨਹੀਂ ਲੱਗੇਗਾ?
ਮੋਰਚਾ ਦੇਖੋ ਚੰਡੀਗੜ੍ਹ ਨੂੰ ਉਰੇ ਵੀ ਬਣਾ ਸਕਦੇ ਹਾਂ ਅਸੀਂ, ਚੰਡੀਗੜ੍ਹ ਬਣਾ ਸਕਦੇ ਹਾਂ।
ਪਰ ਸਾਡੇ ਜਿਵੇਂ ਵੀ ਆਗੂਆਂ ਦਾ ਫੈਸਲਾ ਆਊਗਾ, ਸਾਡੇ ਆਗੂਆਂ ਦਾ ਆਇਆ ਵੀ ਜੇ ਪ੍ਰਸ਼ਾਸਨ ਰੋਕਦਾ ਤਾਂ ਸਾਈਡ ਤੇ ਬੈਠਿਓ, ਅਸੀਂ ਸਾਈਡ ਤੇ ਬੈਠੇ ਹਾਂ। ਕੋਈ ਇੱਥੇ ਰਾਜਨੀਤੀ ਬਣੂਗੀ, ਆਗੂ ਆ ਰਹੇ ਨੇ, ਸਾਡੇ ਸੂਬੇ ਦੇ ਪ੍ਰਧਾਨ ਵੀ ਆਉਣਗੇ। ਜੇ ਸਾਨੂੰ ਕਿਹਾ ਤਾਂ ਭਾਵੇਂ ਆਹ ਗੋਲੀਆਂ ਮਾਰ ਲੈਣ, ਸਿਰ ਪਾੜ ਦੇਣ, ਆਹ ਲੋਕ ਪਿੱਛੇ ਨਹੀਂ ਹਟਣਗੇ। ਇਹਨਾਂ ਨੇ ਬਥੇਰੀਆਂ ਰੈਸਟਾਂ ਰੂਸਟਾਂ ਕਰਕੇ ਦੇਖ ਲਈਆਂ, ਪਿੰਡਾਂ ਦੇ ਵਿੱਚ ਕਲਫੂ ਵਾਲਾ ਮਾਹੌਲ ਬਣਾ ਰਹੇ ਨੇ। ਜੇ ਕੋਈ ਪਿੰਡ 'ਚੋਂ ਤੁਰ ਰਹੇ ਆ ਸੰਗਤ, ਉੱਥੇ ਵੀ ਪੁਲਿਸ ਲਾ ਰੱਖੀ ਇਹਨਾਂ ਨੇ। ਆ ਅਸੀਂ ਲੱਡੀ ਪਿੰਡ ਤੋਂ ਆਏ ਨੇ, ਸਾਡੇ ਉੱਤੇ ਇਹਨਾਂ ਨੇ ਸਿਵਲ ਵਰਦੀ 'ਚ ਪੁਲਿਸ ਲਾ ਰੱਖੀ ਆ। ਭਲਾ ਅਸੀਂ ਕੋਈ ਯਾਰ ਚਿੱਟਾ ਵੇਚਦੇ ਆ ਕਿ ਕੋਈ ਡਾਕੂ ਆ ਵੀ ਜਾਂ ਅਸੀਂ ਕੋਈ ਲੋਕਾਂ ਦੇ ਵਿੱਚ ਇਹੋ ਜਿਹੀ ਸਾਡੀ ਸੀਵੀ ਬਣਾ ਰਿਹਾ ਵੀ ਕਿਸਾਨਾਂ ਮਜ਼ਦੂਰਾਂ ਦੀ ਆਹ ਵੀ ਆ ਤਾਂ ਜੇ ਯਾਰ ਜਾਂਦੇ ਨੇ ਕਦੇ ਏਜੰਟਾਂ ਦੇ ਬਾਹਰ 'ਚ, ਉਹ ਪੜੂਆ ਜਹਾਨ ਦੇ ਅਮਰੀਕਾ ਦੇ ਵਿੱਚੋਂ ਸਾਡੇ ਲੋਕਾਂ ਨੂੰ ਕੰਨ ਤੋਂ ਫੜ ਕੇ ਟਰੰਪ ਨੇ ਬਾਹਰ ਕੱਢਤਾ। ਆਹ ਲੋਕ ਉਹਨਾਂ ਦੇ ਬਾਹਰਾਂ 'ਚ ਤਾਂ ਜਾ ਰਹੇ ਨੇ ਵੀ ਇਹੋ ਜਿਹੇ ਸਾਡੇ ਜਵਾਕਾਂ ਦੀ ਸਥਿਤੀ ਨਾ ਬਣ ਜੇ, ਜਿਨ੍ਹਾਂ ਨੇ ਚਾਲੀ ਚਾਲੀ ਲੱਖ ਰੁਪਈਆ ਲਾਤਾ, ਤੀਹ ਤੀਹ ਲੱਖ ਰੁਪਈਆ ਲਾਤਾ, ਜਿਹੜੀਆਂ ਆਹ ਭਕਾਈਆਂ ਮਾਰਦਾ ਤੀ ਵੀ ਅਸੀਂ ਏਜੰਟਾਂ ਤੇ ਕਾਰਵਾਈ ਕਰਾਂਗੇ, ਕਿਹਤੇ ਕਰਤੀ ਬਾਈ ਇਹਨੇ? ਕਿਹਦਾ ਐਂ ਲੱਗਿਆ ਵੀ ਇਹਨੇ ਚਾਲੀ ਲੱਖ ਵਾਪਸ ਕਰਾਤਾ, ਪੰਜਾਹ ਲੱਖ? ਉਹ ਲੋਕਾਂ ਦੇ ਧੀ ਪੁੱਤ ਉਵੇਂ ਜਿਵੇਂ ਹੀ ਰੋ ਰਹੇ ਨੇ। ਉਹ ਇੱਥੋਂ ਤੰਗੀ ਤੋਂ, ਇੱਥੇ ਦੇ ਸਿਸਟਮ ਤੋਂ ਤੰਗ ਹੋ ਕੇ ਬਾਹਰ ਜ਼ਮੀਨਾਂ ਵੇਚ ਕੇ ਗਏ ਤੇ ਇਹਨੇ ਭਲੇ ਮਾਨਸ ਨੇ ਉਹਨਾਂ ਨੂੰ ਜ਼ਮੀਨਾਂ ਬਕਿਆ ਕੇ ਇੱਥੋਂ ਜਿਹੜਾ ਕਹਿੰਦੀ ਅੰਗਰੇਜ਼ ਆਉਣਗੇ ਬਾਹਰ, ਓਏ ਉਹੀ ਇਹਦੇ ਲਈ ਕਹਿੰਦੇ ਭਾਖ ਹੀ ਇਹਦੀ ਇਹੋ ਜਿਹੀ ਆ ਲੋਕਾਂ ਦੀ, ਜਿਹੜੇ ਉਰੋਂ ਸਾਡੇ ਕਿਰਤ ਕਰਨ ਗਏ ਤੇ ਉਰੇ ਦਾ ਵੀ ਘਰ ਦਾ ਮਾਹੌਲ ਠੀਕ ਹੋ ਜੂ, ਉਹਨਾਂ ਨੂੰ ਵੀ ਬਾਹਰ ਕੱਢਤਾ। ਪਰ ਇਹ ਇਹਨੂੰ ਦੇਖਣਗੇ ਲੋਕ, ਐਡੀ ਗੱਲ ਨਹੀਂ ਹੈਗੀ। ਇਹਦਾ ਰਹਿ ਗਿਆ ਡੇਢ ਸਾਲ, ਲੋਕ ਕਿਵੇਂ ਜੁੱਤੀਆਂ ਮਾਰਦੇ ਨੇ।
ਬਿਲਕੁਲ, ਕਿਸਾਨਾਂ ਦਾ ਕਹਿਣਾ ਹੈਗਾ ਕਿ ਜਿਹੜੀ ਰਣਨੀਤੀ ਉਹ ਇੱਥੇ ਬਹਿ ਕੇ ਤੈਅ ਹੋਵੇਗੀ, ਜਿਹੜਾ ਜਥੇਬੰਦੀ ਦੇ ਪ੍ਰਧਾਨ ਨੇ ਉਹ ਵੀ ਇੱਥੇ ਪਹੁੰਚਣਗੇ, ਤਾਂ ਇਸ ਤੋਂ ਬਾਅਦ ਫੈਸਲਾ ਲਿਆ ਜਾਵੇਗਾ, ਕਿਉਂਕਿ ਕਿਸਾਨ ਇਹ ਜ਼ਿਲ੍ਹੇ ਦੇ Sangrur ਜ਼ਿਲ੍ਹੇ ਦੇ ਵੱਡੀ ਗਿਣਤੀ 'ਚ ਇੱਥੇ ਇਕੱਠੇ ਹੋ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਉਰੇ ਔਰਤਾਂ ਆਈਆਂ ਨੇਗੀਆਂ, ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਨੇ, ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ ਨੇ, ਰਾਸ਼ਨ ਵਾਲੀਆਂ ਟਰਾਲੀਆਂ ਨੇ, ਉਹ ਸਾਰੀਆਂ ਇਸ ਮੰਡੀ ਦੇ ਵਿੱਚ ਇਕੱਠੀਆਂ ਕਰ ਲਈਆਂ ਨੇ। ਪਰ ਪ੍ਰਸ਼ਾਸਨ ਵੱਲੋਂ ਵੀ ਦੂਏ ਪਾਸੇ ਆ ਜਿਹੜਾ ਰੋਡ ਨੇ ਜਿਹੜੇ ਉਹਨਾਂ ਦੇ ਉੱਪਰ ਬੈਰੀਕੇਡਿੰਗ ਕੀਤੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਕਿਸਾਨ ਕਿਸ ਤਰ੍ਹਾਂ ਦੇ ਨਾਲ ਜਿਹੜਾ ਆਪਣਾ ਮੋਰਚੇ ਦਾ ਜਿਹੜਾ ਐਲਾਨ ਕੀਤਾ ਸੀਗਾ ਉਸ ਨੂੰ ਲਗਾਉਂਦੇ ਨੇਗੇ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।